ਤੇ ਉਧਰ ਹੀ ਭੁਲੱਥ ਦੇ ਬੇਗੋਵਾਲ ਤੋਂ ਵੀ ਇਸੇ ਤਰੀਕੇ ਦੇ ਨਾਲ ਲੋਹੜੀ ਦੇ ਤਿਉਹਾਰ ਮਨਾਏ ਜਾਣ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਇੱਥੇ ਇੱਕ ਅਨਾਥ ਆਸ਼ਰਮ ਦੇ ਵਿੱਚ ਲੋਹੜੀ ਦਾ ਤਿਉਹਾਰ ਬੜੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਬੱਚਿਆਂ ਨੇ ਗੀਤ ਗਾ ਕੇ ਇਹ ਤਿਉਹਾਰ ਮਨਾਇਆ। ਤਾਂ ਦੇਸ਼ ਭਰ ਦੇ ਵਿੱਚ ਲੋਹੜੀ ਦੇ ਤਿਉਹਾਰ ਦੀ ਰੌਣਕ ਹੈ। ਵੱਖੋ ਵੱਖਰੇ ਥਾਵਾਂ ਤੋਂ ਵੱਖੋ ਵੱਖਰੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਲੋਹੜੀ ਦਾ ਤਿਉਹਾਰ ਬੜੇ ਉਤਸ਼ਾਹ ਤੇ ਚਾਅ ਦੇ ਨਾਲ ਜਿਹੜਾ ਉਹ ਮਨਾਇਆ ਜਾ ਰਿਹਾ। ਤਾਂ ਇਹ ਬੇਗੋਵਾਲ ਦੇ ਅਨਾਥ ਆਸ਼ਰਮ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇਹਨਾਂ ਅਨਾਥ ਲੋਕਾਂ ਦੇ ਨਾਲ ਜਾਂ ਬੱਚਿਆਂ ਦੇ ਨਾਲ ਇਹ ਲੋਹੜੀ ਦਾ ਤਿਉਹਾਰ ਇੱਥੇ ਮਨਾਇਆ ਗਿਆ। ਤਾਂ ਇਹਨਾਂ ਨੂੰ ਇਹਨਾਂ ਤਿਉਹਾਰਾਂ ਦੇ ਮੌਕੇ ਆਪਣੇ ਪਰਿਵਾਰਾਂ ਦੀ ਕਮੀ ਨਾ ਹੋ ਸਕੇ, ਇਸ ਲਈ ਸਾਰਿਆਂ ਦੇ ਵੱਲੋਂ ਭਾਈਚਾਰਕ ਸਾਂਝ ਦੇ ਤੌਰ ਦੇ ਉੱਪਰ ਰਲ ਮਿਲ ਕੇ ਬੱਚਿਆਂ ਦੇ ਨਾਲ ਇਹ ਤਿਉਹਾਰ ਮਨਾਇਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਗੁਰੂ ਪਿਆਰੇ ਗੁਰੂ ਰੂਪ ਸਾਧ ਸੰਗਤ ਜੀ, ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਹਾੜਾ ਹੈ, ਲੋਹੜੀ ਦਾ ਤਿਉਹਾਰ ਹੈ ਤੇ ਬਹੁਤ ਹੀ ਸੰਗਤਾਂ ਪਿਆਰ ਨਾਲ, ਧੂਮ ਧਾਮ ਨਾਲ ਸੰਗਤਾਂ ਆਣ ਕੇ ਲੋਹੜੀ ਦਾ ਤਿਉਹਾਰ ਇਹਨਾਂ ਅਨਾਥ ਆਸ਼ਰਮ ਬੇਸਹਾਰਾ ਬੱਚਿਆਂ ਦੇ ਨਾਲ ਮਨਾ- ਮਨਾ ਰਹੀਆਂ ਨੇ ਤੇ ਬਹੁਤ ਵਧੀਆ ਲੱਗਦਾ ਆ। ਅਸਲ ਵਿੱਚ ਤਿਉਹਾਰ ਇਹ ਜਿਹੜੇ ਨੇ ਪਰਿਵਾਰਾਂ 'ਚ ਹੀ ਮਨਾਏ ਜਾਂਦੇ ਨੇ ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਰੇ ਆਪਣੇ ਇਲਾਕੇ ਦੇ ਜਿਹੜੀ ਸੰਗਤਾਂ ਨੇ ਆਣ ਕੇ ਇਹ ਤਿਉਹਾਰ ਨੂੰ ਇਹਨਾਂ ਬੱਚਿਆਂ ਦੇ ਨਾਲ ਸੈਲੀਬ੍ਰੇਟ ਕਰ ਰਹੇ ਨੇ। ਇਹ ਜਿਹੜਾ ਇਹ ਬੱਚੇ ਸਾਰਿਆਂ ਸਾਂਝੇ ਨੇ, ਇਹ ਹਰ ਇੱਕ ਤਿਉਹਾਰ, ਲੋਹੜੀ ਹੋਵੇ, ਦੀਵਾਲੀ ਹੋਵੇ, ਵਿਸਾਖੀ ਹੋਵੇ, ਕੋਈ ਵੀ ਤਿਉਹਾਰ, ਰੱਖੜ ਪੁੰਨਿਆ ਹੋਵੇ, ਸਾਰੇ ਤਿਉਹਾਰ ਤਿਉਹਾਰ ਜਿਹੜੇ ਨੇ ਇੱਥੇ ਆਪਾਂ ਮਨਾਉਂਦੇ ਆ ਇਹਨਾਂ ਬੱਚਿਆਂ ਦੇ ਨਾਲ। ਮੈਂ ਖਾਸ ਕਰਕੇ ਸਪੈਸ਼ਲ ਇਹਨਾਂ ਦਿਨਾਂ ਦੇ ਵਿੱਚ ਆਣ ਕੇ ਲੋਹੜੀ ਤੇ ਇਹਨਾਂ ਬੱਚਿਆਂ ਦੇ ਨਾਲ ਆਪਣਾ ਟਾਈਮ ਸਪੈਂਡ ਕਰੀਦਾ ਆ ਤੇ ਤਿਉਹਾਰ ਮਨਾਉਂਦੇ ਆ। ਅੱਗੋਂ ਹੁਣ ਅਸੀਂ ਸਮਾਗਮ ਰੱਖਤਾ ਆ, ਤੀਹ ਜਨਵਰੀ ਨੂੰ ਅਖੰਡ ਪਾਠ ਸਾਹਿਬ ਰੱਖਿਆ ਜਾਣਾ ਆ ਤੇ ਇਕੱਤੀ ਜਨਵਰੀ ਨੂੰ ਸ਼ਾਮ ਨੂੰ ਦੀਵਾਨ ਲੱਗਣਾ ਬਾਬਾ ਜੀ ਆਲਮਗੀਰ ਵਾਲਿਆਂ ਦਾ। ਉਹਨਾਂ ਨੇ ਸੱਤ ਤੋਂ ਨੌ ਦੀਵਾਨ ਲਾਉਣਾ ਸ਼ਾਮ ਨੂੰ। ਅਗਲੇ ਭਰ ਪਹਿਲੀ ਫਰਵਰੀ ਨੂੰ ਹੋ ਗਿਆ, ਉਦੋਂ ਵੀ ਬਾਬਾ ਜੀ ਦਾ ਦੀਵਾਨ ਆ। ਤੇ ਸੰਗਤਾਂ ਨੂੰ ਬੇਨਤੀ ਹੈ ਭਾਈ, ਇਸੇ ਤਰ੍ਹਾਂ ਵੱਧ ਚੜ੍ਹ ਕੇ ਹੁੰਮ ਹੁਮਾ ਕੇ ਆਇਓ ਜੀ ਤੇ ਆਪਾਂ ਜਿਹੜਾ ਦੀਵਾਨ ਜਿਹੜਾ ਪ੍ਰੋਗਰਾਮ ਆ ਵਧੀਆ ਤਰੀਕੇ ਨਾਲ ਮਨਾਈਏ।
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਬੜੇ ਹੀ ਪਿਆਰ ਤੇ ਵਿਸਥਾਰ ਨਾਲ ਸਾਡੇ ਮਾਨਯੋਗ ਵੀਰ ਕਸ਼ਮੀਰ ਸਿੰਘ ਸਾਈ ਜੀ ਨੇ ਲੋਹੜੀ ਦੇ ਤਿਉਹਾਰ ਬਾਰੇ ਜੋ ਚਾਨਣਾ ਪਾਇਆ ਹੈ ਔਰ ਖਾਸ ਕਰ ਇਹ ਜੋ ਅਨਾਥ ਆਸ਼ਰਮ ਬਾਬਾ ਮੋਤੀ ਰਾਮ ਮਹਿਰਾ ਬੇਗੋਵਾਲ ਵਿਖੇ ਜੋ ਵੀ ਮੰਦਬੁੱਧੀ ਬੱਚੇ ਹਨ, ਭੈਣਾਂ ਹਨ, ਮਾਤਾਵਾਂ ਹਨ, ਬਜ਼ੁਰਗ ਹਨ, ਇਹਨਾਂ ਦੀ ਬਹੁਤ ਇਹਨਾਂ ਨੇ ਉੱਤਮ ਸੇਵਾ ਦਾ ਇੱਕ ਜ਼ਿੰਮੇਵਾਰੀ ਸੰਭਾਲੀ ਹੋਈ ਹੈ। ਹੋਰ ਵੀ ਐਨ ਆਰ I ਵੀਰ ਇਹਨਾਂ ਦੇ ਨਾਲ ਜੁੜੇ ਹੋਏ ਹਨ ਤੇ ਨਾਲ ਸੰਤ ਬਾਬਾ ਪ੍ਰੇਮ ਸਿੰਘ ਦੀ ਕਿਰਪਾ ਨਾਲ ਸਾਡੇ ਲਾਇਨ ਕਲੱਬ ਬੇਗੋਵਾਲ ਸੇਵਾ ਵੱਲੋਂ ਵੀ ਇਹਨਾਂ ਦੇ ਨਾਲ ਜਿੰਨਾ ਆਪਣੀ ਕਿਰਤ ਦੇ ਵਿੱਚੋਂ ਸਹਿਯੋਗ ਕਰ ਸਕਦੇ ਉਹ ਵੀ ਕਰਦੇ ਹਨ।
ਲੋਹੜੀ ਦੇ ਮੌਕੇ ਤੁਸੀਂ ਕੀ ਕਹਿਣਾ ਚਾਹੋਗੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ?
ਦੇਖੋ ਜੀ, ਮੈਂ ਹਰ ਤਿਉਹਾਰ ਦੇ ਬਾਰੇ ਕਹਿਣਾ ਚਾਹੁੰਦਾ ਪੂਰੇ ਪੰਜਾਬ ਵਾਸੀਆਂ ਨੂੰ, ਪੂਰੇ ਹਿੰਦੁਸਤਾਨ ਵਾਸੀਆਂ ਨੂੰ ਕੋਈ ਵੀ ਤਿਉਹਾਰ ਹੈ, ਉਹਦੀ ਜੋ ਮਨੁੱਖਤਾ ਹੈ ਉਹ ਕਿਸ ਵਿਸ਼ੇ ਦੇ ਉੱਤੇ ਤਿਉਹਾਰ ਹੈ। ਹਰ ਇੱਕ ਤਿਉਹਾਰ ਨੂੰ ਮਨਾਉਣ। ਆਪਣੇ ਇਲਾਕੇ ਦੀਆਂ ਸੰਗਤਾਂ ਨੂੰ ਬੇਗੋਵਾਲ, ਡਿਸਟ੍ਰਿਕਟ ਕਪੂਰਥਲਾ, ਤਹਿਸੀਲ ਭੁਲੱਥ ਹਲਕਾ ਨੂੰ ਬੇਨਤੀ ਕਰਦਾ ਹਾਂ ਕਿ ਜੋ ਅਨਾਥ ਆਸ਼ਰਮ ਬਾਬਾ ਮੋਤੀ ਰਾਮ ਮਹਿਰਾ ਬੇਗੋਵਾਲ ਵਿਖੇ ਚੱਲ ਰਿਹਾ ਹੈ, ਇਹਨਾਂ ਬੱਚਿਆਂ ਦੇ ਵਿੱਚ ਜ਼ਰੂਰ ਹਾਜ਼ਰੀ ਲਵਾਉਣ, ਤਾਂ ਕਿ ਜਿੱਦਾਂ ਕਸ਼ਮੀਰ ਸਿੰਘ ਸਾਈ ਜੀ ਨੇ ਦੱਸਿਆ ਕਿ ਇਹ ਜੋ ਬੱਚੇ ਹਨ, ਇਹਨਾਂ ਦੇ ਹੀ ਅਸੀਂ ਮਾਤਾ ਪਿਤਾ, ਭੈਣ ਭਰਾ ਹਾਂ, ਤੇ ਇਹਨਾਂ ਦੇ ਮਨ ਨੂੰ ਬੜੀ ਖੁਸ਼ੀ ਹੁੰਦੀ ਹੈ, ਮਹਿਸੂਸ ਕਰਦੇ ਨੇ ਕਿ ਵੀ ਸਾਡਾ ਕੋਈ ਦੁਨੀਆ ਤੇ ਹੈ।
ਤਾਂ ਭੁਲੱਥ ਦੇ ਬੇਗੋਵਾਲ ਦੀਆਂ ਇਹ ਤਸਵੀਰਾਂ ਸਨ, ਜਿੱਥੇ ਕਿ ਬੜੇ ਹੀ ਧੂਮਧਾਮ ਅਤੇ ਉਤਸ਼ਾਹ ਦੇ ਨਾਲ ਲੋਹੜੀ ਦਾ ਤਿਉਹਾਰ ਇਹਨਾਂ ਅਨਾਥ ਬੱਚਿਆਂ ਦੇ ਨਾਲ ਹੋਰ ਲੋਕਾਂ ਦੇ ਵੱਲੋਂ ਮਨਾਇਆ ਗਿਆ। ਤਾਂ ਦੇਸ਼ ਭਰ ਦੇ ਵਿੱਚ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਵੱਖੋ ਵੱਖਰੀਆਂ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ ਵੱਖੋ ਵੱਖਰੇ ਸ਼ਹਿਰਾਂ ਤੋਂ, ਪੰਜਾਬ ਦਿਆਂ ਤੋਂ, ਕਿ ਕਿਵੇਂ ਇਸ ਤਿਉਹਾਰ ਨੂੰ ਲੈ ਕੇ ਰੌਣਕਾਂ ਹਰ ਪਾਸੇ ਲੱਗੀਆਂ ਹੋਈਆਂ ਨੇ। ਬੇਗੋਵਾਲ ਦੀਆਂ ਤਸਵੀਰਾਂ ਨੇ, ਜੋ ਕਿ ਭੁਲੱਥ ਦੇ ਵਿੱਚ ਪੈਂਦਾ ਹੈ। ਇੱਥੋਂ ਦੇ ਅਨਾਥ ਬੱਚਿਆਂ ਦੇ ਨਾਲ ਮਿਲ ਕੇ ਇਹਨਾਂ ਲੋਕਾਂ ਨੇ ਇਹ ਲੋਹੜੀ ਦਾ ਤਿਉਹਾਰ ਮਨਾਇਆ, ਤਾਂ ਕਿ ਇਹਨਾਂ ਤਿਉਹਾਰਾਂ ਦੇ ਮੌਕੇ ਇਹ ਬੱਚੇ ਆਪਣੇ ਆਪ ਨੂੰ ਬਿਲਕੁਲ ਵੀ ਇਕੱਲਾ ਮਹਿਸੂਸ ਨਾ ਕਰਨ।